ਹੈ ਵੀ ਦੋਸਤੋ, ਸਵੇਰ ਕੇ ਵੱਜ ਗਏ ਸੱਤ ਤੇ ਆਪਾਂ ਚੱਲੇ ਆਂ ਚਰੀ ਲੈਣ। ਤੇ ਉੱਧਰ ਆਪਣੀ ਚਰੀ ਮੁੱਕ ਗਈ ਕਿਉਂਕਿ ਮਕਾਣੀ ਤੀ ਤੇ ਆਪਾਂ ਉੱਧਰ ਜੀਰੀ ਲਾਣੀ ਸੀ ਤੇ ਖਤਮ ਹੋ ਗਈ। ਤੇ ਦੇਖੋ ਬਈ, ਪਰਾਂ ਚੱਲੇ ਆ ਉਹ ਨਦੀ ਕੇ ਕਿਨਾਰੇ ਵਾ ਤੇ ਅੱਗਾ ਰਸਤਾ ਦੇਖੋ ਬਈ। ਕੱਟਾ ਪਹਿਲੀਓ ਦੇਖ ਕੇ ਇਹਨੂੰ ਘਬਰਾ ਗਿਆ, ਕਿੰਨਾ ਚਿੱਕੜ ਹੋ ਰਿਹਾ, ਕਿੰਨਾ ਡੂੰਘਾ ਦੇਖੋ। ਤੇ ਫਿਰ ਵੀ ਕੱਟਾ ਕਹਿੰਦਾ ਚੱਲਣਾ ਮੈਂ। ਕੱਟੇ ਦਾ ਜ਼ੋਰ ਭਾਈ ਤੁਹਾਨੂੰ ਦਿਖਾ ਰਹੇ ਹਾਂ। ਤੇ ਚੱਲ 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 ਚੱਲ। ਲੈ ਵੀ ਚੱਲ ਪਿਆ ਕੱਟਾ ਆਪਣਾ, ਦੇਖਿਓ ਜ਼ੋਰ ਇਸਕਾ। ਚੱਲ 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 ਚੱਲ। ਦੇਖੋ ਬਾਈ, ਕਿੰਨੀ ਡੂੰਘੀ ਆ ਰੇੜੀ, ਬਹੁਤ ਬੁਰਾ ਹਾਲ ਆ ਭਾਈ ਇਸ ਰਸਤੇ ਦਾ। ਦੇਖੋ ਬਾਈ, ਤੇ ਰੇੜੀ ਖਾਲੀ ਆ ਤੇ ਆਂਦੇ ਹੋਏ ਫੇਰ ਤੁਹਾਨੂੰ ਦਿਖਾਵਾਂਗੇ ਭਰੀ ਵੀ। ਭਰ ਕਾ ਲਿਆਣੀ ਆਪਾਂ ਚਰੀ ਫੁੱਲ। ਇਸ ਟਾਈਮ ਦੇਖੋ ਖਾਲੀ ਆ ਰੇੜੀ। ਤੇ ਕਿਤੇ ਕਿਤੇ ਦੋਸਤੋ ਸਾਫ਼ ਵੀ ਆ, ਦੇਖੋ ਰਸਤਾ ਉਰੇ ਸਾਫ਼ ਆ ਤੇ ਅੱਗੇ ਫੇਰ ਦੇਖੋ ਕਿੰਨਾ ਚਿੱਕੜ ਆ ਗਿਆ। ਤੇ ਆਪਾਂ ਨੇ ਚਰੀ ਉਹ ਪਰਾਂ ਤੋਂ ਲੈ ਕੇ ਆਣੀ ਆ, ਉੱਪਰ ਨੂੰ ਚੱਲਦੇ ਆ। ਤੇ ਵੀਰੋ, ਸੁਬਾਹ ਕੇ ਸੱਤ ਵੱਜ ਗਏ ਤੇ ਆਪਾਂ ਚਰੀ ਲੈਣ ਚੱਲੇ ਆ। ਮੌਸਮ ਦੇਖੋ ਕਿੰਨਾ ਵਧੀਆ ਬਣਿਆ ਹੋਇਆ ਤੇ ਬੱਦਲ ਵੀ ਹੋ ਗਿਆ। ਤੇ ਇੱਧਰ ਆਪਣੀ ਕਹਿੰਦੇ ਛੋਟੀ ਜਿਹੀ ਇੱਕ ਨਦੀ ਆ, ਦੇਖੋ ਅਜੇ ਵੀ ਥੋੜਾ ਹੀ ਪਾਣੀ ਆ। ਇਹ ਦੇਖੋ ਦੋਸਤੋ, ਕਿੰਨਾ ਚਿੱਕੜ ਆ, ਕਿੰਨਾ ਡੂੰਘਾ ਟੋਆ ਤੇ ਕੱਟਾ ਕਿਸ ਤਰ੍ਹਾਂ ਗਿਰਾਗਾ ਇਸ ਮਾ। ਓ ਬਈ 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 ਬਈ, ਟੇਢੀ ਹੋ ਗਈ ਰੇੜੀ। ਦੇਖੋ ਪਾਣੀ। ਤੇ ਆਪਾਂ ਨਹਿਰ ਕੇ ਲਵਾ ਲਵਾ ਜਾ ਰਹੇ ਹਾਂ। ਆ ਗਈ ਤੂੜੀ ਕੇ ਕੁੱਪ, ਦੇਖੋ ਮੀਂਹ ਨਾਲ ਤੂੜੀ ਦਾ ਕੀ ਹਾਲ ਹੋ ਗਿਆ। ਤੇ ਉਹ ਸਾਹਮਣੇ ਆਪਣੀ ਚਰੀ ਅੱਗੇ ਤੁਹਾਨੂੰ ਦਿਖਾਉਂਦੇ ਆ। ਉਹ ਦੋਸਤੋ, ਆਪਣੀ ਲਿਮੋਜ਼ੀਨ ਦਾ ਕੀ ਹਾਲ ਹੋ ਗਿਆ ਤੇ ਕੱਟਾ ਆਪਣੇ ਆਪ ਚੱਲ ਗਿਆ ਤੇ ਭੱਜ ਕੇ ਫੜ ਰਹੇ ਇਹਨੂੰ। ਦੇਖੋ ਵੀ ਆਪਣੇ ਆਪ ਭੱਜ ਗਿਆ ਉਹ। ਦੇਖੋ ਰੇੜੀ ਦਾ ਹਾਲ, ਪਰ ਜ਼ੋਰ ਜ਼ਿਆਦਾ ਹੀ ਆ ਰਿਹਾ। ਰੁਕੇ ਨੀ।
ਦੋਸਤੋ, ਆਪਾਂ ਆ ਗਏ ਚਰੀ ਲੈਣ ਤੇ ਉਹ ਆਪਣੀ ਚਰੀ ਆ ਦੇਖੋ ਕਿੱਡੀ ਕਿੱਡੀ ਲੰਬੀ ਹੋ ਗਈ, ਦਸ ਦਸ ਫੁੱਟ ਦੀ, ਕਿਉਂਕਿ ਆਪਾਂ ਪਹਿਲਾਂ ਪਰਾਂ ਵੱਢਦੇ ਰਹੇ, ਇਹਨੂੰ ਅੱਧੀ ਛੱਡ ਗਏ ਤੇ ਪਰਾਂ ਜੀਰੀ ਲਾਣੀ ਤੇ ਇਸ ਕਰਕੇ ਉੱਧਰ ਵੱਢਦੇ, ਇਸ ਕਰਕੇ ਐਡੀ ਐਡੀ ਹੋ ਗਈ। ਚਲੋ ਫਿਰ ਇਹਨੂੰ ਤੋੜਦੇ ਹਾਂ, ਵੱਢਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ। ਤੇ ਮਿੱਤਰੋ, ਬਹੁਤ ਗਰਮ ਗਰਮੀ ਹੋਗਾ ਤੇ ਆਪਾਂ ਨੇ ਦੇਖੋ ਰੇੜੀ ਭਰ ਲਈ ਫੁੱਲ ਚਰੀ ਗਈ ਤੇ ਆਪਾਂ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਕੱਟੇ ਦਾ ਜ਼ੋਰ। ਦੇਖੋ ਬਾਈ, ਰੇੜੀ ਫੁੱਲ ਆ ਆਪਣੀ ਚਰੀ ਗੱਲ ਤੇ ਕੱਟਾ ਦੇਖਾਂਗੇ ਕਿੱਦਾਂ ਲੈ ਜਾਵੇ ਇਹਨੂੰ। ਚਲੋ ਬਈ, ਉਰ ਤੇ ਸਟਾਰਟ ਹੋਆ ਆਪਣੀ। ਦੇਖੋ ਬਈ ਕਿੰਨਾ ਡੂੰਘਾ ਉਰੇ। ਚੱਲ ਚੱਲ, ਗੜ ਗਿਆ ਬਈ, ਗੜ ਗਿਆ, ਗੜ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਚੱਲ। ਬਹੁਤ ਬੁਰਾ ਹਾਲ ਆ ਵੀ ਰਸਤੇ ਦਾ। ਹਟ। ਚੱਲ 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 ਚੱਲ, ਲੈ ਗਿਆ, ਲੈ ਗਿਆ। ਲੈ ਵੀ ਉਰਾ ਆ ਗਿਆ, ਦੇਖੋ ਕੱਟਾ ਨਿਕਲ ਗਿਆ ਰੇੜੀ ਮਾ ਤੇ ਰੇੜੀ ਗਿਰ ਗਈ। ਬਹੁਤ ਗਾਰਾ ਦੇਖੋ ਕਿੰਨੀ ਦਬ ਗਈ, ਬੁਰਾ ਹਾਲ ਆ ਵੀ ਰਸਤੇ ਦਾ। ਤੇ ਦੇਖੋ ਕੱਟੇ ਦਾ ਹਾਲ, ਜੋੜਾਂਗੇ ਦੁਬਾਰਾ ਫੇਰ। ਇਹ ਮਿੱਤਰੋ, ਦੁਬਾਰਾ ਆਪਾਂ ਨੇ ਜੋੜ ਲਿਆ ਤੇ ਜਾ ਰਿਹਾ ਕੱਟਾ। ਦੇਖੋ ਇਹ ਰਸਤਾ ਬਹੁਤ ਬੇਕਾਰ ਰਸਤਾ ਦੇਖੋ ਅੱਗੇ, ਤੇ ਉੱਥੇ ਰੇੜੀ ਨਿਕਲ ਗਈ ਤੀ, ਕੱਟਾ ਦਬ ਗਿਆ ਦਾ, ਗਿਰ ਗਿਆ ਦਾ। ਕੱਟਾ ਨਹੀਂ ਗਿਰਿਆ ਵੈਸੇ, ਰੇੜੀ ਨਿਕਲ ਗਈ ਤੀ। ਦੇਖੋ ਅੱਗੇ ਵੀ ਦੇਖੋ ਬਈ, ਰੇੜੀ ਫੁੱਲ ਆ ਚਰੀ ਗੱਲ ਭਰੀ ਹੋਈ ਤੇ ਲੈ ਜਾ ਬਈ ਸ਼ੇਰ ਆਪਣਾ, ਜ਼ੋਰ ਬਹੁਤ ਆ ਕੱਟੇ ਮਾ। ਦੇਖੋ ਕਿੰਨਾ ਕਿੰਨਾ ਪਾਣੀ ਆ ਨੀਚੇ ਗਾਰਾ, ਇਹ ਲੀਕ ਬਹੁਤ ਡੂੰਘੀ ਆ। ਮਿੱਤਰੋ, ਪਹੁੰਚ ਗਏ ਪਿੰਡ ਮਾ ਤੇ ਉੱਤੇ ਆਪਾਂ ਲੱਦਾਂਗੇ ਤੂੜੀ, ਇੱਕ ਪੰਡ ਤੂੜੀ ਲੱਦਣੀ ਆ। ਤੇ ਰੇੜੀ ਦਾ ਹਾਲ ਦੇਖੋ ਬਈ, ਰੇੜੀ ਤੋੜਨ ਵਾਲਾ ਕੰਮ ਆ ਉਸ ਰਸਤੇ ਨੂੰ, ਬਹੁਤ ਬੁਰਾ ਹਾਲ ਆ ਤੇ ਮੀਂਹ ਕਾਰਨ ਬਹੁਤ ਖਰਾਬ ਹੋ ਰਿਹਾ। ਤੇ ਉੱਤੇ ਆਪਾਂ ਦੋ ਕੁ ਬੁੰਨੇ ਹੋਏ ਆ ਤੇ ਉੱਤੇ ਤੂੜੀ ਲੱਦਾਂ ਇੱਕ ਪੰਡ।